ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰੀਨਾ ਤੇ ਮਾਂ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਹੜੀ ਮਾਤਾ ਪਹਿਲੀ ਵੀਡੀਓ ਦੇ ਵਿੱਚ ਫੇਸ਼ੀਅਲ ਕਰਾਉਂਦੀ ਹੋਈ ਨਜ਼ਰ ਆਈ ਬਿਊਟੀ ਪਾਰਲਰ ਦੇ ਕੋਲ, ਤਾਂ ਫਿਰ ਉਸ ਦਾ ਰੂਪ ਤੁਸੀਂ ਦੇਖ ਹੀ ਚੁੱਕੇ ਹੋ। ਤਾਂ ਫਿਰ ਹੁਣ ਉਸ ਦੀ ਇੱਕ ਹੋਰ ਵੀਡੀਓ ਦੇਖ ਲਿਓ ਕਿ ਕਿਵੇਂ ਕਿਸੇ ਜਨਾਨੀ ਦੇ ਵਿੱਚ ਵੜੀ ਸੋਲਾਂ ਸਾਲ ਪਹਿਲਾਂ ਕੋਈ ਸ਼ੈ, ਕੋਈ ਭੂਤ, ਪਤਾ ਨਹੀਂ ਕੋਈ ਪ੍ਰੇਤ ਹੈ, ਉਹਦੇ ਨਾਲ ਸਿੱਧੀਆਂ ਗੱਲਾਂ ਕਰਦੀ ਹੋਈ ਨਜ਼ਰ ਆ ਰਹੀ ਹੈ ਵੀ ਹਾਂ ਤੂੰ ਦੱਸ, ਇਹਦਾ ਸਰੀਰ ਖਰਾਬ ਕੀਤਾ ਹੋਇਆ, ਤੂੰ ਫਲਾਣਾ ਕੀਤਾ ਹੋਇਆ। ਕਹਿਣ ਦਾ ਮਤਲਬ ਇਹ ਹੈ ਕਿ ਮਿੰਟਾਂ ਸਕਿੰਟਾਂ ਦੇ ਵਿੱਚ ਤਾਂ ਇਹ ਦੁਨਿਆਵੀ ਜੀਵਨ ਦੇ ਵਿੱਚ ਆ ਜਾਂਦੀਆਂ ਨੇ, ਉੱਥੇ ਜਾ ਕੇ ਜਿਹੜਾ ਕਿ ਇਹਨਾਂ ਕੋਲ ਆਪਣਾ ਮਨੋਰੰਜਨ ਕੀਤਾ ਜਾਂਦਾ ਤੇ ਫਿਰ ਕੁਝ ਹੀ ਸਮੇਂ ਬਾਅਦ ਇਹਨਾਂ ਦੇ ਵਿੱਚ ਫਿਰ ਮਾ ਦੇਵੀ ਦੇਵਤਿਆਂ ਦਾ ਜਿਹੜੀ ਕਿ ਸ਼ਕਤੀਆਂ ਪ੍ਰਦਾਨ ਹੋ ਜਾਂਦੀਆਂ ਤੇ ਫਿਰ ਕਿਵੇਂ ਭੂਤਾਂ ਪ੍ਰੇਤਾਂ ਦੇ ਨਾਲ ਸਿੱਧੀਆਂ ਗੱਲਾਂ ਕਰਦੇ ਨੇ, ਦੇਖ ਲਓ ਫਿਰ ਆਹ ਵੀਡੀਓ।
ਰੀਤਾ कितने आई हैं?
ना मेरा। ना मेरा।
कितने टाइम ते इसकी गला?
सोलह साल से।
सोलह साल तक तू है पूजा पाड़िया करती, तू है पूजा पाड़िया करती माई बन के, हैं? तू है पूजा पाड़े, तो तन्ने इसका शरीर खराब कर रखा है, हैं?
हाँ। हाँ।
सब की मैं तू है खावा है, हैं?
हाँ।
सुन लो भाई, ये माई को ना ये बता क्यों कर जाओगी, क्यों कर जाओगी, क्यों कर जाओगी? नहीं चली जाएगी। अच्छा भाई, दे भाई लाडू।
बेटा हाथ कर दे मतलब खाना।
पकड़िए, चल छोड़ दे शरीर हल्का कर, कर दे शरीर हल्का। जय माई, कर दे शरीर हल्का।
ਹਾਂਜੀ, ਤੁਸੀਂ ਹੁਣ ਇਸ ਪਖੰਡਣੀ ਦੀਆਂ ਵੱਖ-ਵੱਖ ਵੀਡੀਓ ਦੇਖ ਲਈਆਂ, ਤਾਂ ਫਿਰ ਵੀਡੀਓ ਦੇਖਣ ਤੋਂ ਬਾਅਦ ਤੁਸੀਂ ਅਜਿਹੀ ਪਖੰਡੀ ਮਾਤਾ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਲੋਕ ਗੁੰਮਰਾਹ ਹੋ ਰਹੇ ਨੇ, ਪਖੰਡਵਾਦ ਦੇ ਵਿੱਚ ਫਸ ਰਹੇ ਨੇ। ਲੋਕਾਂ ਨੂੰ ਇੰਜ ਲੱਗਦਾ ਕਿ ਵਾਕਈ ਇਹਨਾਂ ਲੋਕਾਂ ਦੇ ਕੋਲ ਕੁਝ ਹੈਗਾ ਜਿਹੜੇ ਲੋਕਾਂ ਦੇ ਘਰਾਂ ਦੇ ਮਸਲੇ ਹੱਲ ਕਰਦੇ ਨੇ। ਇਹਨਾਂ ਕੋਲ ਕੁਝ ਵੀ ਨਹੀਂ ਹੁੰਦਾ, ਇਹ ਸਿਰਫ ਤੁਹਾਨੂੰ ਗੁੰਮਰਾਹ ਕਰ ਰਹੇ ਨੇ। ਇਹਨਾਂ ਦੇ ਵਿੱਚੋਂ ਮੰਨ ਲਓ ਕਿ ਸੌ ਬੰਦਾ ਜਾਂਦਾ, ਸੌ ਦੇ ਵਿੱਚੋਂ ਦਸ ਦੇ ਕੰਮ ਵੈਸੇ ਹੀ ਪਰਮਾਤਮਾ ਦੀ ਕਿਰਪਾ ਦੇ ਨਾਲ ਉਹ ਰਾਸ ਹੋ ਜਾਂਦੇ ਨੇ, ਤਾਂ ਲੱਗਦਾ ਕਿ ਸਾਡੇ ਡੇਰੇ ਦੇ ਵਿੱਚ ਆ ਕੇ ਇਹਨਾਂ ਦੇ ਕੰਮ ਰਾਸ ਹੋ ਗਏ ਤੇ ਇਹਨਾਂ ਦੇ ਕੰਮ ਚੱਲ ਪੈਂਦਾ। ਤਾਂ ਤੁਹਾਡੇ ਵਰਗੇ ਲੋਕ ਸੋਚਦੇ ਨੇ ਵੀ ਹਾਂ ਵੀ ਸਾਡਾ ਤਾਂ ਕੰਮ ਇਹਨਾਂ ਨੇ ਬਣਾਇਆ, ਤਾਂ ਇਸ ਤਰੀਕੇ ਦੇ ਨਾਲ ਲੋਕ ਇਹਨਾਂ ਨੂੰ ਅੱਗੇ ਅੱਗੇ ਵਧਾਈ ਚਾਹੁੰਦੇ ਨੇ। ਤਾਂ ਇਹਨਾਂ ਦੇ ਕੋਲ ਕੁਝ ਵੀ ਨਹੀਂ ਹੁੰਦਾ। ਇਹਨਾਂ ਲੋਕਾਂ ਤੋਂ ਬਚੋ ਤੇ ਲੋਕਾਂ ਹੋਰਾਂ ਨੂੰ ਵੀ ਬਚਾਓ। ਬਾਕੀ ਤੁਹਾਡਾ ਅਜਿਹੀਆਂ ਵੀਡੀਓਜ਼ ਬਾਰੇ ਕੀ ਕਹਿਣਾ, ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। Bureau report, Chankata news.